ਵੇ, ਤੇ ਢੂੰਡਾਂ ਮੈਂ ਸਾਰਾ ਜਹਾਨ ਵੇ, ਵੇੜੇ ਆ ਵੜ ਮੇਰੇ।
ਮੈਂ ਤੇਰੇ ਕੁਰਬਾਨ ਵੇ, ਵੇੜੇ ਆ ਵੜ ਮੇਰੇ। ਮੈਂ ਤੇਰੇ ਕੁਰਬਾਨ ਵੇ, ਵੇੜੇ ਆ ਵੜ ਮੇਰੇ।
ਮੈਂ ਮਾਪੇ ਛੋੜ ਲੱਗੀ ਲੜ ਤੇਰੇ, ਸ਼ਾਹ ਅਨਾਇਤ ਸਾਈਂ ਮੇਰੇ। ਮਾਪੇ
ਛੋੜ ਲੱਗੀ ਲੜ ਤੇਰੇ, ਸ਼ਾਹ ਅਨਾਇਤ ਸਾਈਂ ਮੇਰੇ।
ਮੈਂ ਮਾਪੇ ਛੋੜ ਲੱਗੀ ਲੜ ਤੇਰੇ, ਮੈਂ ਮਾਪੇ ਛੋੜ ਲੱਗੀ ਲੜ ਤੇਰੇ, ਸ਼ਾਹ ਅਨਾਇਤ ਸਾਈਂ ਮੇਰੇ।
ਮਾਪੇ ਛੋੜ ਲੱਗੀ ਲੜ ਤੇਰੇ, ਸ਼ਾਹ ਅਨਾਇਤ ਸਾਈਂ ਮੇਰੇ।
ਬਸ ਲੱਗੀਆਂ ਦੀ, ਬਸ ਲੱਗੀਆਂ ਦੀ ਲੱਜ ਜਾਣ ਵੇ, ਲੱਗੀਆਂ ਦੀ ਲੱਜ ਜਾਣ ਵੇ, ਵੇੜੇ ਆਵਣ ਮੇਰੇ। ਮੈਂ ਤੇਰੇ
ਕੁਰਬਾਨ ਵੇ, ਵੇੜੇ ਆਵਣ ਮੇਰੇ। ਮੈਂ ਤੇਰੇ ਕੁਰਬਾਨ ਵੇ, ਵੇੜੇ ਆਵਣ ਮੇਰੇ।
ਤੂੰ ਜਾਣ ਤੇ ਭਾਵੇਂ ਨਾ ਜਾਣ ਵੇ, ਵੇੜੇ ਆਵਣ ਮੇਰੇ। ਮੈਂ ਤੇਰੇ
ਕੁਰਬਾਨ ਵੇ, ਵੇੜੇ ਆਵਣ ਮੇਰੇ। ਮੈਂ ਤੇਰੇ ਕੁਰਬਾਨ ਵੇ, ਵੇੜੇ ਆਵਣ ਮੇਰੇ।
ਮੈਂ ਤੇਰੇ ਕੁਰਬਾਨ ਵੇ, ਵੇੜੇ ਆਵਣ ਮੇਰੇ, ਵੇੜੇ ਆਵਣ,
ਵੇੜੇ ਆਵਣ ਮੇਰੇ, ਵੇੜੇ ਆਵਣ ਮੇਰੇ।
ਵੇੜੇ ਆ, ਵੇੜੇ ਆਵਣ ਮੇਰੇ, ਵੇੜੇ ਆਵਣ ਮੇਰੇ, ਵੇੜੇ ਆ, ਓ, ਓ, ਓ।
ਵੇੜੇ ਆਵਣ, ਵੇੜੇ ਆਵਣ,
ਬਹੁਤ ਮਿਹਰਬਾਨੀ। ਇੱਕ ਕਾਫੀ ਹੋਰ, ਕਿਉਂਕਿ ਫਕੀਰਾਂ ਦੀ ਹਾਜ਼ਰੀ ਸਭ ਤੋਂ ਪਹਿਲਾਂ ਸੂਫੀ ਕਲਾਮ ਦੇ ਜ਼ਰੀਏ ਹੁੰਦੀ ਹੈ ਹਮੇਸ਼ਾ। ਸੋ ਛੇਤੀ ਬੋੜੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ। ਬਾਬਾ ਬੁੱਲੇ ਸ਼ਾਹ ਦੀ ਇੱਕ ਹੋਰ ਕਾਫੀ ਨਜ਼ਰ ਕਰੋ। ਮਨ ਵਿੱਚ ਇਸ਼ਕ ਦੀ ਤਾਰ ਖੜਕੇ, ਹੋ ਮਨ ਵਿੱਚ ਇਸ਼ਕ ਦੀ ਤਾਰ ਖੜਕੇ, ਹੋ ਮਨ ਵਿੱਚ ਇਸ਼ਕ ਦੀ ਤਾਰ ਖੜਕੇ, ਬੁੱਲੇ ਸ਼ਾਹ ਮੈਂ ਤਾਂ ਯਾਰ ਮਨਾਣਾ, ਭਾਵੇਂ ਲੋਕ ਆਖਣ ਭੈੜੀ ਕੰਜਰੀ। ਕਿਉਂਕਿ ਸਾਧ ਸੰਗਤ ਜਿਹੜੇ ਲੋਕ ਸੱਚ ਦੇ ਰਾਹ ਤੇ ਤੁਰਦੇ ਨੇ, ਦੁਨੀਆ ਉਹਨਾਂ ਨੂੰ ਹਮੇਸ਼ਾ ਕੀ ਕਹਿੰਦੀ ਹੈ? ਪਾਗਲ। ਕਿਉਂਕਿ ਦੁਨਿਆਵੀ ਲੋਕਾਂ ਨੇ ਪਾਗਲ ਦਾ ਮਤਲਬ ਕੀ ਕੱਢਿਆ? ਜਿਹਦੇ ਕੱਪੜੇ ਫਟੇ ਹੋਣ, ਵਾਲ ਮੇਰੇ ਵਾਂਗੂ ਖਿਲਰੇ ਹੋਣ, ਕਟਾਉਣ ਦਾ ਟਾਈਮ ਨਾ ਮਿਲਦਾ ਹੋਵੇ ਜਾਂ ਪੈਸੇ ਨਾ ਹੋਣ ਪਾਕਟ ਦੇ ਵਿੱਚ, ਤੇ ਲੋਕ ਉਹਨੂੰ ਕਹਿੰਦੇ ਪਾਗਲ। ਪਰ ਸੰਤਾਂ ਮਹਾਂਪੁਰਸ਼ਾਂ ਨੇ ਪਾਗਲ ਲਫ਼ਜ਼ ਦਾ ਮਤਲਬ ਸਾਧ ਸੰਗਤ ਕੀ ਕੱਢਿਆ? ਪਾ ਪਲੱਸ ਗੱਲ, ਭਾਵ ਜਿਹਨੇ ਗੱਲ ਪਾ ਲਈ, ਜਿਹਨੂੰ ਗੱਲ ਦੀ ਸਮਝ ਆ ਗਈ, ਤੇ ਫਿਰ ਸਾਨੂੰ ਸਭ ਨੂੰ ਪਾਗਲ ਹੋ ਜਾਣਾ ਚਾਹੀਦਾ। ਪਾਗਲ ਹੋਣ ਤੋਂ ਮੇਰੀ ਇਹ ਮੁਰਾਦ ਨਹੀਂ ਹੈ ਗਵਾਂਢੀਆਂ ਦੇ ਇੱਟਾਂ ਮਾਰੋ ਘਰ ਜਾ ਕੇ। ਪਾਗਲ ਹੋਣ ਦਾ ਮਤਲਬ ਹੈ ਸਤਿਗੁਰੂ ਦੇ ਨਾਮਦਾਨ 'ਚ, ਸਤਿਗੁਰੂ ਦੀ ਬਖਸ਼ੀ ਹੋਈ ਜਿਹੜੀ ਰਾਹ ਹੈ ਉਹਦੇ ਲਈ ਪਾਗਲ ਹੋ ਜਾਣਾ ਚਾਹੀਦਾ। ਕਿਉਂਕਿ ਸਾਈਂ ਬੁੱਲੇ ਸ਼ਾਹ ਕਹਿੰਦੇ ਨੇ ਦੁਨੀਆ ਜੋ ਮਰਜ਼ੀ ਆਖੀ ਜਾਵੇ, ਮੈਂ ਤੇ ਆਪਣੇ ਮੁਰਸ਼ਿਦ ਨੂੰ ਖੁਸ਼ ਕਰਨਾ, ਮੈਂ ਤੇ ਆਪਣੇ ਸਤਿਗੁਰੂ ਨੂੰ ਮਨਾਉਣਾ, ਮੇਰੇ ਕੋਲ ਰੱਬ ਨੂੰ ਮਨਾਉਣ ਵਾਸਤੇ ਟਾਈਮ ਹੀ ਹੈ ਨਹੀਂ। ਤੇ ਅੱਗੇ ਕੀ ਲਿਖਦੇ ਨੇ ਸਾਈਂ ਜੀ? ਬੁੱਲਿਆ ਪੀ ਸ਼ਰਾਬ ਤੇ ਖਾ ਕਬਾਬ, ਬੁੱਲਿਆ ਪੀ ਸ਼ਰਾਬ, ਬੁੱਲਿਆ ਪੀ ਸ਼ਰਾਬ, ਬੁੱਲਿਆ ਪੀ ਸ਼ਰਾਬ ਤੇ ਖਾ ਕਬਾਬ, ਹੇਠਾਂ ਬਾਲ ਹੱਡਾਂ ਦੀ ਅੱਗ, ਚੋਰੀ ਕਰ ਤੇ ਫਨ ਕਰ ਰੱਬ ਦਾ, ਉਸ ਠੱਗਾਂ ਦੇ ਠੱਗ ਨੂੰ। ਉਹ ਕਹਿੰਦੇ ਜੇ ਚੋਰੀ ਕਰਨੀ ਆ ਤੇ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਠੱਗੀਆਂ ਨਾਲ ਕਿਸੇ ਦੀਆਂ ਵਾਲੀਆਂ ਲਾਹ ਲਈਆਂ ਬੀਬੀ ਦੀਆਂ ਰਾਹ 'ਚ, ਕਿਸੇ ਕੋਲੋਂ ਮੋਬਾਈਲ ਖੋਹ ਲਿਆ ਮੋਟਰਸਾਈਕਲ ਤੇ ਜਾਂਦੇ ਕੋਲੋਂ, ਇੰਨੀਆਂ ਠੱਗੀਆਂ ਨਾਲ ਕੀ ਬਣਨਾ ਭਾਈ? ਜੇ ਠੱਗੀ ਕਰਨੀ ਆ ਤੇ ਉਹਨੂੰ ਠੱਗ ਕੇ ਵੇਖ ਜਿਹੜਾ ਸਾਰੀ ਦੁਨੀਆ ਦਾ ਠੱਗ, ਜਿਹਨੇ ਲੋਕਾਂ ਨੂੰ ਚੱਕਰ 'ਚ ਹੀ ਪਾਇਆ, ਸਮਝ ਨਹੀਂ ਆਉਣ ਦਿੰਦਾ ਗੱਲ ਕੀ ਹੈ। ਕਹਿੰਦੇ ਜੇ ਠੱਗਣਾ ਤੇ ਉਹਨੂੰ ਠੱਗ, ਕਿਉਂਕਿ ਕਈ ਵਾਰੀ ਸਾਨੂੰ ਹੰਕਾਰ ਹੋ ਜਾਂਦਾ, ਅਭਿਮਾਨ ਹੋ ਜਾਂਦਾ, ਬੜੀ ਨਮਾਜ਼ੀ ਅਸੀਂ ਤਾਂ, ਬੜੀ ਨਮਾਜ਼ ਪੜ੍ਹਦੇ ਹਾਂ, ਬੜੀ ਇਬਾਦਤ ਕਰਦੇ ਹਾਂ, ਬੜਾ ਗੁਰਦੁਆਰਾ ਸਾਹਿਬ ਜਾ ਕੇ ਸਵੇਰੇ ਪਾਠ ਸੁਣਦੇ ਹਾਂ ਗ੍ਰੰਥੀ ਬਾਬੇ ਕੋਲੋਂ। ਪਰ ਸਾਈਂ ਬੁੱਲੇ ਸ਼ਾਹ ਨੇ ਇਹ ਵੀ ਵਹਿਮ ਕੱਢ ਦਿੱਤਾ ਇਨਸਾਨ ਦਾ। ਉਹ ਕੀ ਕਹਿੰਦੇ ਨੇ? ਮੱਕੇ ਗਿਆ ਗੱਲ ਨਹੀਂ ਮੁੱਕਦੀ, ਮੱਕੇ ਗਿਆ ਗੱਲ ਨਹੀਂ ਮੁੱਕਦੀ, ਭਾਵੇਂ ਸੌ ਸੌ ਜੁਮੇ ਪੜ੍ਹ ਆਈਏ, ਗੰਗਾ ਗਿਆ ਗੱਲ ਨਹੀਂ ਮੁੱਕਦੀ, ਗੰਗਾ ਗਿਆ ਗੱਲ ਨਹੀਂ ਮੁੱਕਦੀ, ਭਾਵੇਂ ਸੌ ਸੌ ਗੋਤੇ ਖਾਈ। ਗਿਆ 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 ਗੱਲ ਨਹੀਂ ਮੁੱਕਦੀ, ਭਾਵੇਂ ਸੌ ਸੌ ਪੰਧ ਪੜਾਈਏ। ਬੁੱਲੇ ਸ਼ਾਹ ਗੱਲ ਤਾਈਓ ਮੁੱਕਦੀ, ਜਦੋਂ ਮੈਨੂੰ ਦਿਲੋਂ ਮੁਕਾਈ। ਬਾਬਾ ਜੀ ਸਾਈਂ ਜੀ ਆਸ਼ੀਰਵਾਦ ਦੇ ਕੇ ਗਏ ਨੇ, ਸ਼ੁਕਰਗੁਜ਼ਾਰ ਹਾਂ। ਸਾਈਂ ਬੁੱਲੇ ਸ਼ਾਹ ਕਹਿੰਦੇ ਨੇ ਜਿੰਨੀ ਮਰਜ਼ੀ ਨਮਾਜ਼ਾਂ ਕਰ ਲਓ, ਗੱਲ ਨਹੀਂ ਮੁੱਕਦੀ। ਕਿਉਂਕਿ ਨਮਾਜ਼ ਕਰਨ ਬੈਠ ਜਾਈਏ, ਧਿਆਨ ਸਾਡਾ ਇਹ ਹੈ ਕਿ ਡਿਊਟੀ ਤੋਂ ਲੇਟ ਹੋ ਗਏ ਇੱਕ ਘੰਟਾ, ਬੌਸ ਨੇ ਫੜ ਲੈਣਾ ਜਾਂਦੇ, ਤੇ ਨਮਾਜ਼ ਕਿੱਥੇ ਲੇਖੇ ਲੱਗ ਜਾਏਗੀ। ਉਹ ਕਹਿੰਦੇ ਨੇ ਜਿਹੜਾ ਕੰਮ ਕਰੀਏ ਸਰੈਂਡਰ ਕਰਕੇ ਕਰੀਏ, ਦੁਨੀਆਦਾਰੀ ਨੂੰ ਭੁੱਲ ਕੇ ਕਰੀਏ, ਤੇ ਫਿਰ ਅੱਲਾ ਮੀਆਂ ਨੂੰ ਕਬੂਲ ਹੁੰਦਾ, ਫਿਰ ਮਾਲਕ ਨੂੰ ਕਬੂਲ ਹੁੰਦਾ। ਉਹ ਕਹਿੰਦੇ ਜਿੰਨੀਆਂ ਮਰਜ਼ੀ ਨਮਾਜ਼ਾਂ ਕਰ ਲਓ, ਜੇ ਮਨ ਹੀ ਸਾਫ਼ ਨਹੀਂ ਫਿਰ ਨਮਾਜ਼ਾਂ ਦਾ ਕੋਈ ਫਾਇਦਾ ਨਹੀਂ। ਤੇ ਜੇ ਮਨ ਸਾਫ਼ ਹੋਵੇ ਸਾਧ ਸੰਗਤ, ਫਿਰ ਘਰ ਬੈਠ ਕੇ ਸੱਚੇ ਦਿਲੋਂ ਮਾਂ-ਬਾਪ ਦੀ ਸੇਵਾ ਕਰ ਲਈਏ ਤੇ ਹਜ਼ਾਰਾਂ ਨਮਾਜ਼ਾਂ ਦੇ ਬਰਾਬਰ ਰਿਟਰਨ ਆ ਜਾਂਦੇ ਆ। ਤੇ ਸਾਈਂ ਬੁੱਲੇ ਸ਼ਾਹ ਆਪਣੇ ਸਤਿਗੁਰੂ ਨੂੰ ਮਨਾਉਣ ਲਈ ਇੱਕ ਤਰਲਾ ਕਰਦੇ, ਇੱਕ ਬੇਨਤੀ ਕਰਦੇ ਨੇ। ਕੀ ਕਹਿੰਦੇ ਨੇ? ਛੇਤੀ ਬੋੜੀ ਵੇ ਤਬੀਬਾ, ਛੇਤੀ ਬੋੜੀ ਵੇ ਤਬੀਬਾ, ਛੇਤੀ ਬੋੜੀ ਵੇ ਤਬੀਬਾ, ਛੇਤੀ ਬੋੜੀ ਵੇ ਤਬੀਬਾ। ਤਾਲੀਆਂ ਵਜਾਓ ਇਹਨਾਂ ਲਈ। ਇਹਨਾਂ ਦਾ ਵੈਸੇ ਨਾਂ ਹੀ ਤੁਸੀਂ ਅਨਪੜ੍ਹ ਰੱਖਿਆ, ਵੈਸੇ ਬਹੁਤ ਤਿੱਖੀ ਚੀਜ਼ ਨੇ, ਕਿਉਂਕਿ ਸ਼ਾਇਰ ਜਿਹੜੇ ਹੁੰਦੇ ਨੇ ਉਹ ਰੱਬ ਨਾਲ ਮਿਲੇ ਹੋਏ ਲੋਕ ਹੁੰਦੇ ਨੇ। ਕਿਉਂਕਿ ਕਲਮ ਤੇ ਤਲਵਾਰ ਦੋਨੋਂ ਬਰਾਬਰ ਦਾ ਕੰਮ ਕਰਦੀਆਂ ਨੇ, ਪਰ ਚਲਾਉਣੀ ਆਉਣੀ ਚਾਹੀਦੀ ਬੰਦੇ ਨੂੰ। ਪਤਾ ਹੋਵੇ ਤਲਵਾਰ ਕਿਸੇ ਮੂਰਖ ਨੂੰ ਫੜਾ ਦਿਓ, ਆਪਣੇ ਪੇਟ 'ਚ ਮਾਰ ਲਵੇ। ਕਲਮ ਕਿਸੇ ਅਨਪੜ੍ਹ ਨੂੰ ਫੜਾ ਦਿਓ, ਉਹਨੇ ਕੀ ਕਰਨਾ ਵਿਚਾਰੇ ਨੇ, ਲੀਕਾਂ ਮਾਰ ਦੇਗਾ ਪੇਜ ਦੇ ਉੱਤੇ। ਪਰ ਇਹ ਅਨਪੜ੍ਹ ਜਿਹੜਾ, ਕਿਉਂਕਿ ਅਸੀਂ ਲੋਕ ਕਰੋੜਾਂ ਲੋਕਾਂ ਨੂੰ ਮਿਲਦੇ ਹਾਂ ਇੱਕ ਦਿਨ ਦੇ ਵਿੱਚ, ਪਰ ਅਸੀਂ ਚਿਹਰੇ ਪੜ੍ਹਦੇ ਹਾਂ, ਤੇ ਜਦੋਂ ਬੰਦੇ ਨੇ ਹੈਲੋ ਕੀਤੀ ਆ ਕਿ ਸਾਨੂੰ ਪਤਾ ਲੱਗ ਜਾਂਦਾ ਬੰਦਾ ਕਿੱਥੋਂ ਤੱਕ ਹੈ। ਸੋ ਇਸ ਕਰਕੇ ਤੁਹਾਡੇ ਫਨਕਾਰ ਨੇ ਮੁਕਾਮੀ, ਤੁਹਾਡੇ ਇਸ ਪਿੰਡ ਦੇ, ਇਸ ਸ਼ਹਿਰ ਦੇ। ਸੋ ਦੁਆ ਕਰੋ ਕਿ ਮਾਲਕ ਇਹਨਾਂ ਦੇ ਕਲਮ ਨੂੰ ਹੋਰ ਰੰਗ ਬਖਸ਼ੇ। ਕੀ ਲਿਖਦੇ ਨੇ ਸਾਈਂ ਜੀ? ਛੇਤੀ ਬੋੜੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਛੇਤੀ ਬੋੜੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਛੇਤੀ ਬੋੜੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ,
ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ।
ਛੇਤੀ ਬੋੜੀ ਵੇ ਤਬੀਬਾ, ਓ ਬੋੜੀ ਵੇ ਤਬੀਬਾ, ਛੇਤੀ ਬੋੜੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ ਆਂ। ਛੇਤੀ ਬੋੜੀ ਵੇ ਤਬੀਬਾ, ਨਹੀਂ ਤੇ ਮੈਂ ਮਰ ਗਈ। ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ,
ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ।
ਤੇਰੇ ਇਸ਼ਕ ਨੇ ਡੇਰਾ ਮੇਰੇ ਦਿਲ ਵਿੱਚ ਕੀਤਾ, ਤੇਰੇ ਇਸ਼ਕ ਨੇ ਡੇਰਾ ਮੇਰੇ ਦਿਲ ਵਿੱਚ ਕੀਤਾ, ਭਰ ਕੇ ਜ਼ਹਿਰ ਪਿਆਲਾ ਮੈਂ ਤੇ ਆਪੇ ਹੀ ਪੀਤਾ,
ਮੈਂ ਤੇ ਆਪੇ ਹੀ ਪੀਤਾ, ਮੈਂ ਤੇ ਆਪੇ ਹੀ ਪੀਤਾ।
ਤੇਰੇ ਇਸ਼ਕ ਨੇ ਡੇਰਾ ਮੇਰੇ ਦਿਲ ਵਿੱਚ ਕੀਤਾ, ਭਰ ਕੇ ਜ਼ਹਿਰ ਪਿਆਲਾ ਮੈਂ ਤੇ ਆਪੇ ਹੀ ਪੀਤਾ,
ਮੈਂ ਤੇ ਆਪੇ ਹੀ ਪੀਤਾ, ਮੈਂ ਤੇ ਆਪੇ ਹੀ ਪੀਤਾ।
ਮੇਰੀ ਅਕਲ ਜਾਂ ਡੁੱਬੀ, ਓ ਅਕਲ ਜਾਂ ਡੁੱਬੀ, ਮੇਰੀ ਅਕਲ ਜਾਂ ਡੁੱਬੀ ਨਾਲ ਮੁਹਾਣਿਆਂ ਦੇ ਗਈਆਂ, ਮੇਰੀ ਅਕਲ ਜਾਂ ਡੁੱਬੀ ਨਾਲ ਮੁਹਾਣਿਆਂ ਦੇ ਗਈਆਂ। ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ,
ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ।
ਬੁੱਲੇ ਸ਼ਾਹ ਨੂੰ ਸੱਦੋ ਸ਼ਾਹ ਇਨਾਇਤ ਦੇ ਬੂਹੇ ਤੇ ਜਿਨ ਪਹਿਨਾਏ ਸਾਨੂੰ ਸਾਵੇ ਤੇ ਸੂਹੇ,
ਸਾਨੂੰ ਸਾਵੇ ਤੇ ਸੂਹੇ, ਸਾਨੂੰ ਸਾਵੇ ਤੇ ਸੂਹੇ।
ਬੁੱਲੇ ਸ਼ਾਹ ਨੂੰ ਸੱਦੋ ਸ਼ਾਹ ਇਨਾਇਤ ਦੇ ਬੂਹੇ ਤੇ ਜਿਨ ਪਹਿਨਾਏ ਸਾਨੂੰ ਸਾਵੇ ਤੇ ਸੂਹੇ,
ਸਾਨੂੰ ਸਾਵੇ ਤੇ ਸੂਹੇ, ਸਾਨੂੰ ਸਾਵੇ ਤੇ ਸੂਹੇ।
ਸਾਨੂੰ ਘਾਇਲ ਕਰਕੇ, ਓ ਘਾਇਲ ਕਰਕੇ, ਸਾਨੂੰ ਘਾਇਲ ਕਰਕੇ ਪਿੱਛੋਂ ਖਬਰ ਨਾ ਲਈਆ, ਸਾਨੂੰ ਘਾਇਲ ਕਰਕੇ ਪਿੱਛੋਂ ਖਬਰ ਨਾ ਲਈਆ। ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ,
ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰਕੇ ਥਈਆ ਥਈਆ,
ਕਰਕੇ ਥਈਆ ਥਈਆ,
ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ,
ਓ
ਕਰਕੇ ਥਈਆ ਥਈਆ,
ਓ
ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ,
ਕਰਕੇ ਥਈਆ ਥਈਆ,
ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ, ਕਰਕੇ ਥਈਆ ਥਈਆ,
ਕਰਕੇ ਥਈਆ ਥਈਆ। ਬੜੀ ਮਿਹਰਬਾਨੀ। ਸੰਗਤ ਨੂੰ ਇੱਕ ਗੁਜ਼ਾਰਿਸ਼ ਕਰਾਂਗਾ ਕਿ ਜਦੋਂ ਕੋਈ ਕਲਾਮ ਚੱਲ ਰਿਹਾ ਹੋਵੇ, ਉਹਦੇ 'ਚ ਹਿਲ-ਜੁਲ ਨਾ ਕਰਿਆ ਕਰੋ, ਕਿਉਂਕਿ ਗਵੱਈਆ ਬਣਨ ਨੂੰ ਬੜਾ ਸਮਾਂ ਲੱਗਦਾ, ਬੜੇ ਸਾਲ ਲੱਗਦੇ ਨੇ ਜਦੋਂ ਕੋਈ ਗਵੱਈਆ ਬਣਾ ਕੇ ਭੇਜਦਾ ਪਰਮਾਤਮਾ, ਕਿਉਂਕਿ ਉੱਪਰੋਂ ਬਣ ਕੇ ਆਉਂਦੇ ਨੇ ਗਵੱਈਏ ਹੋਣ, ਸ਼ਾਇਰ ਹੋਣ, ਪਲੇਅਰ ਹੋਣ, ਐਕਟਰ ਹੋਣ। ਇਸ ਕਰਕੇ ਤਕਲੀਫ ਹੁੰਦੀ ਜਦੋਂ ਹਿਲਜੁਲ ਹੋਵੇ। ਸ਼ਾਇਰ, ਸੂਫੀ ਸ਼ਾਇਰਾਂ ਦੇ ਇਹ ਕਲਾਮਾਂ ਦੇ ਨਾਲ ਫਕੀਰਾਂ ਦੇ ਕਦਮਾਂ 'ਚ ਹਾਜ਼ਰੀ ਹੁੰਦੀ ਹੈ। ਉਸ ਤੋਂ ਬਾਅਦ ਸੰਗਤ ਨੂੰ ਇੰਤਜ਼ਾਰ ਹੁੰਦਾ ਉਹ ਕਲਾਮ ਜਿਹੜੇ ਕਲਾਮ ਸੰਗਤ ਨੇ ਟੈਲੀਵਿਜ਼ਨ ਦੇ ਜ਼ਰੀਏ, ਸੀਡੀ ਦੇ ਜ਼ਰੀਏ ਸੁਣੇ ਹੁੰਦੇ ਨੇ। ਔਰ ਸਾਡੀ ਸ਼ੁਰੂ ਤੋਂ ਇਹ ਕੋਸ਼ਿਸ਼ ਰਹੀ ਹੈ, ਸਾਡਾ ਇੱਕ ਅੰਦੋਲਨ ਰਿਹਾ ਇਸ ਚੀਜ਼ ਦੇ ਖਿਲਾਫ ਕਿ ਚੰਗੀ ਸ਼ਾਇਰੀ, ਚੰਗਾ ਮਿਊਜ਼ਿਕ ਹੋਣਾ ਚਾਹੀਦਾ। ਇਸ ਪਾਸੇ ਜਿਹੜੇ ਜਿਹੜੇ ਵੀਰ ਖੜੇ ਨੇ, ਬਹਿਣ ਦੀ ਕੋਸ਼ਿਸ਼ ਕਰੋ, ਪਿੱਛੇ ਸੰਗਤ ਪਰੇਸ਼ਾਨ ਹੋ ਰਹੀ ਤੁਹਾਡੇ ਖੜੇ ਹੋਣ ਕਰਕੇ। ਪਲੀਜ਼ ਥੋੜਾ ਬਹਿ ਜਾਓ, ਬਹਿ ਜਾਓ। ਸੋ ਸੰਗਤ ਨੂੰ ਇੰਤਜ਼ਾਰ ਹੁੰਦਾ ਉਹਨਾਂ ਗੀਤਾਂ ਦਾ ਜਿਹੜੇ ਗੀਤ ਤੁਸੀਂ ਸੁਣੇ ਹੁੰਦੇ ਨੇ ਟੈਲੀਵਿਜ਼ਨ ਕਰਕੇ, ਸੀਡੀ ਕਰਕੇ। ਸੋ ਉਹਨਾਂ ਗੀਤਾਂ ਚੋਂ ਪਹਿਲਾ ਗੀਤ ਨਜ਼ਰ ਕਰ ਰਿਹਾ, ਤੁਹਾਡਾ ਜਾਣਾ ਪਛਾਣਿਆ ਗੀਤ ਹੈ ਜਿਹਨੂੰ ਤੁਸੀਂ ਬਹੁਤ ਮੁਹੱਬਤ ਦਿੱਤੀ ਬੜੇ ਲੰਬੇ ਸਮੇਂ ਬਾਅਦ ਵੀ, ਅੱਜ ਵੀ। ਤਾਰਾ ਅੰਬਰਾਂ ਤੇ ਕੋਈ ਕੋਈ ਏ, ਸਾਡੇ ਫਿਰੇ ਹੰਝੂ ਪੂੰਝਦਾ, ਅੱਖ ਤੇਰੀ ਵੀ ਤਾਂ ਰੋਈ ਹੋਈ ਏ। ਨਜ਼ਰ।